ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਰਾਸ਼ਟਰਪਤੀ Donald Trump ਨੇ ਇੱਕ ਵਾਰ ਫਿਰ ਲੰਡਨ ਦੇ ਮੇਅਰ ਸਾਦਿਕ ਖਾਨ ਵਿਰੁੱਧ ਤਲਖ ਟਿੱਪਣੀ ਕਰਦਿਆਂ ਉਹਨਾਂ ਨੂੰ ਘਿਨਾਉਣਾ ਇਨਸਾਨ ਦੱਸਿਆ ਤੇ ਕੰਮਕਾਜ ਦੀ ਨਿਖੇਧੀ ਵੀ ਕੀਤੀ। ਬਰਤਾਨੀਆ ਦੇ ਪ੍ਰਧਾਨ ਮੰਤਰੀ ਕੀਅਰ ਸਟਾਰਮਰ ਨਾਲ ਸਾਂਝੀ ਪ੍ਰੈਸ ਕਾਨਫਰੰਸ ਦੌਰਾਨ ਇੱਕ ਪੱਤਰਕਾਰ ਨੇ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਨੂੰ ਪੁੱਛਿਆ ਕਿ ਕੀ ਉਹ ਸਤੰਬਰ 'ਚ ਸਰਕਾਰੀ ਦੌਰੇ ਤੇ ਲੰਡਨ ਆਉਣਗੇ, ਤਾਂ ਸਾਦਿਕ ਖਾਨ ਨੂੰ ਨਿਸ਼ਾਨੇ ਤੇ ਲੈਂਦਿਆਂ Trump ਨੇ ਕਿਹਾ ਕਿ ਮੈਂ ਤੁਹਾਡੇ ਮੇਅਰ ਦਾ ਪ੍ਰਸ਼ੰਸਕ ਨਹੀਂ, ਮੈਨੂੰ ਲੱਗਦਾ ਹੈ ਕਿ ਮੇਅਰ ਨੇ ਨਾਕਸ ਕਾਰਗੁਜ਼ਾਰੀ ਦਿਖਾਈ ਹੈ। Trump ਦੀ ਇਸ ਟਿੱਪਣੀ ਮਗਰੋਂ ਕੀਰ ਸਟਾਰਮਰ ਵਿਚਾਲੇ ਬੋਲ ਪਏ ਤੇ ਕਿਹਾ ਕਿ ਸਾਦਿਕ ਖਾਨ ਉਹਨਾਂ ਦੇ ਦੋਸਤ ਨੇ, ਪਰ Trump ਆਪਣੇ ਬਿਆਨ ਤੇ ਅੜੇ ਰਹੇ ਤੇ ਕਿਹਾ ਕਿ ਉਹ ਲੰਡਨ ਜ਼ਰੂਰ ਆਉਣਗੇ, ਪਰ ਸਾਦਿਕ ਖਾਨ ਦੀ ਕਾਰਗੁਜ਼ਾਰੀ ਚੰਗੀ ਨਹੀਂ। Trump ਵੱਲੋਂ ਪਹਿਲੀ ਵਾਰ ਸਾਦਿਕ ਖਾਨ ਤੇ ਸ਼ਬਦੀ ਵਾਰ ਨਹੀਂ ਕੀਤੇ ਗਏ। ਦੋ ਹਜ਼ਾਰ ਉੱਨੀ 'ਚ ਵੀ ਉਹਨਾਂ ਨੇ ਲੰਡਨ ਦੇ ਮੇਅਰ ਨੂੰ ਨਾਕਾਮ ਇਨਸਾਨ ਦੱਸਦਿਆਂ ਸੁਝਾਅ ਦਿੱਤਾ ਸੀ ਕਿ ਉਹ ਆਪਣੇ ਸ਼ਹਿਰ 'ਚ ਵੱਧਦੇ ਅਪਰਾਧ ਵੱਲ ਧਿਆਨ ਦੇਣ। ਉਸ ਵੇਲੇ ਵੀ Trump ਬਰਤਾਨੀਆ ਦੀ ਸਰਕਾਰੀ ਫੇਰੀ ਤੇ ਸਨ। Trump ਵੱਲੋਂ ਸਾਦਿਕ ਖਾਨ ਨੂੰ ਆਈਕਿਊ ਟੈਸਟ ਦੀ ਚੁਣੌਤੀ ਵੀ ਦਿੱਤੀ ਜਾ ਚੁੱਕੀ ਹੈ। ਆਪਣੇ ਪਹਿਲੇ ਕਾਰਜਕਾਲ ਦੌਰਾਨ Trump ਨੇ ਸਾਦਿਕ ਖਾਨ ਤੇ ਅੱਤਵਾਦ ਨਾਲ ਨਜਿੱਠਣ 'ਚ ਅਸਫਲ ਰਹਿਣ ਦਾ ਦੋਸ਼ ਲਾਇਆ ਸੀ। ਦੂਜੇ ਪਾਸੇ ਸਾਦਿਕ ਖਾਨ ਦੇ ਬੁਲਾਰੇ ਨੇ Trump ਨੂੰ ਮੋੜਵਾਂ ਜਵਾਬ ਦਿੰਦਿਆਂ ਕਿਹਾ ਕਿ ਮੇਅਰ ਨੂੰ ਖੁਸ਼ੀ ਹੈ ਕਿ Trump ਦੁਨੀਆ ਦੇ ਸਭ ਤੋਂ ਮਹਾਨ ਸ਼ਹਿਰ ਆਉਣਾ ਚਾਹੁੰਦੇ ਨੇ। ਜੇ ਉਹ ਲੰਡਨ ਆਉਣਗੇ ਤਾਂ ਸਾਡੀ ਸੱਭਿਆਚਾਰਕ ਵੰਨ ਸੁਵੰਨਤਾ ਸਾਨੂੰ ਕਮਜ਼ੋਰ ਨਹੀਂ, ਸਗੋਂ ਮਜ਼ਬੂਤ ਬਣਾਉਂਦੀ ਹੈ। ਸਾਦਿਕ ਖਾਨ ਅਤੀਤ 'ਚ ਕਹਿ ਚੁੱਕੇ ਨੇ ਕਿ Trump ਉਹਨਾਂ ਨੂੰ ਧਰਮ ਅਤੇ ਨਸਲ ਦੇ ਆਧਾਰ ਤੇ ਨਿਸ਼ਾਨਾ ਬਣਾ ਰਹੇ ਨੇ। ਦੱਸ ਦਈਏ ਕਿ ਸਾਦਿਕ ਖਾਨ ਦਾ ਪਿਛੋਕੜ ਪਾਕਿਸਤਾਨ ਨਾਲ ਸੰਬੰਧਿਤ ਹੈ ਤੇ ਉਹਨਾਂ ਦੇ ਪਿਤਾ ਰੈੱਡ ਬੱਸ ਚਲਾਉਂਦੇ ਸਨ, ਪਰ ਉਹਨਾਂ ਦੀ ਦਿਲਚਸਪੀ ਸਿਆਸਤ 'ਚ ਸੀ ਤੇ ਆਖਰਕਾਰ ਸਫਲਤਾ ਵੀ ਹਾਸਲ ਹੋਈ। ਅਮਰੀਕਾ 'ਚ ਇੱਕ ਭਾਰਤੀ ਮੂਲ ਦੇ ਪਾਇਲਟ ਨੂੰ ਸੈਨ ਫਰਾਂਸਿਸਕੋ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਗ੍ਰਿਫਤਾਰ ਕੀਤਾ ਗਿਆ ਹੈ। ਚੌਂਤੀ ਸਾਲਾ ਰੁਸਤਮ ਭਾਗਵਾਗਰ ਡੈਲਟਾ ਏਅਰਲਾਈਨਜ਼ ਦਾ ਸਹਿ ਪਾਇਲਟ ਸੀ ਤੇ ਐਤਵਾਰ ਸਵੇਰੇ ਸੱਤ ਵਜੇ ਦੇ ਕਰੀਬ ਉਡਾਣ ਦੇ ਉਤਰਨ ਤੋਂ ਦਸ ਮਿੰਟ ਬਾਅਦ ਉਸ ਨੂੰ ਇੱਕ ਜਿਨਸੀ ਸ਼ੋਸ਼ਣ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਗਿਆ। ਕੌਂਟਰਾ ਕੋਸਟਾ ਕਾਉਂਟੀ ਸ਼ੈਰਿਫ ਵਿਭਾਗ ਦੇ ਅਧਿਕਾਰੀਆਂ ਤੇ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨ ਦੇ ਏਜੰਟਸ ਨੇ ਮਿਨੀਆਪੋਲਿਸ ਤੋਂ ਪਹੁੰਚਣ ਤੋਂ ਥੋੜ੍ਹੀ ਦੇਰ ਬਾਅਦ ਡੈਲਟਾ ਫਲਾਈਟ ਦੋ ਅੱਠ ਜ਼ੀਰੋ ਨੌਂ, ਇੱਕ ਬੋਇੰਗ ਸੱਤ ਪੰਜ ਸੱਤ ਤਿੰਨ ਜ਼ੀਰੋ ਜ਼ੀਰੋ ਦੇ ਕਾਕਪਿਟ ਤੇ ਧਾਵਾ ਬੋਲ ਦਿੱਤਾ। U S A today ਦੇ ਅਨੁਸਾਰ ਰੁਸਤਮ ਦੀ ਗ੍ਰਿਫਤਾਰੀ ਉਸ ਸਮੇਂ ਹੋਈ ਜਦੋਂ ਯਾਤਰੀ ਉਤਰਨ ਦੀ ਤਿਆਰੀ ਕਰ ਰਹੇ ਸਨ। ਚਸ਼ਮਦੀਦਾਂ ਦਾ ਕਹਿਣਾ ਹੈ ਕਿ ਜਿਵੇਂ ਹੀ ਜਹਾਜ਼ ਉਤਰਿਆ, ਘੱਟੋ-ਘੱਟ ਦਸ ਏਜੰਟ ਉਡਾਣ 'ਚ ਚੜ੍ਹੇ ਤੇ ਪਾਇਲਟ ਨੂੰ ਹਿਰਾਸਤ 'ਚ ਲੈ ਲਿਆ। ਇੱਕ ਯਾਤਰੀ ਨੇ ਸੈਨ ਫਰਾਂਸਿਸਕੋ ਕ੍ਰੋਨਿਕਲ ਨੂੰ ਦੱਸਿਆ ਕਿ ਅਧਿਕਾਰੀ ਅਤੇ ਏਜੰਟ ਬੈਜ, ਬੰਦੂਕਾਂ ਤੇ ਵੱਖ-ਵੱਖ ਏਜੰਸੀ ਜੈਕਟ ਚਿੰਨ੍ਹ ਲਗਾ ਕੇ ਕਾਕਪਿਟ 'ਚ ਆਏ।
ਤੇ ਸਹਿ ਪਾਇਲਟ ਨੂੰ ਹੱਥਕੜੀਆਂ ਲਗਾ ਕੇ ਲੈ ਗਏ। ਰੁਸਤਮ ਭਾਗਵਾਗਰ ਦੇ ਸਾਥੀ ਪਾਇਲਟ ਦਾ ਕਹਿਣਾ ਹੈ ਕਿ ਉਹ ਹੈਰਾਨ ਸੀ ਕਿ ਉਸ ਨੂੰ ਰੁਸਤਮ ਦੀ ਗ੍ਰਿਫਤਾਰੀ ਬਾਰੇ ਕੁਝ ਨਹੀਂ ਪਤਾ ਸੀ। ਉਸ ਨੂੰ ਸ਼ਾਇਦ ਗ੍ਰਿਫਤਾਰੀ ਬਾਰੇ ਨਹੀਂ ਦੱਸਿਆ ਗਿਆ ਸੀ ਕਿਉਂਕਿ ਇੱਕ ਡਰ ਸੀ ਕਿ ਉਹ ਭਾਗਵਾਗਰ ਨੂੰ ਸੂਚਿਤ ਕਰ ਸਕਦਾ ਹੈ, ਕਿਉਂਕਿ ਏਜੰਟ ਉਸ ਨੂੰ ਦੱਸੇ ਬਿਨਾਂ ਗ੍ਰਿਫਤਾਰ ਕਰਨਾ ਚਾਹੁੰਦੇ ਸਨ। ਕੰਟਰਾ ਕੋਸਟਾ ਸ਼ੈਰਿਫ ਦੀ ਫੇਸਬੁੱਕ ਪੋਸਟ ਦੇ ਅਨੁਸਾਰ ਇੱਕ ਬੱਚੇ ਵਿਰੁੱਧ ਜਿਨਸੀ ਅਪਰਾਧਾਂ ਦੀ ਰਿਪੋਰਟ ਮਿਲਣ ਤੋਂ ਬਾਅਦ ਜਸੂਸ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਜਾਂਚ ਕਰ ਰਹੇ ਨੇ। ਬਾਅਦ 'ਚ ਸ਼ੱਕੀ ਲਈ ਗ੍ਰਿਫਤਾਰੀ ਵਾਰੰਟ ਪ੍ਰਾਪਤ ਕੀਤਾ ਗਿਆ ਸੀ। ਭਾਗਵਾਗਰ ਦੀ ਗ੍ਰਿਫਤਾਰੀ ਅਪ੍ਰੈਲ 'ਚ ਦਸ ਸਾਲ ਤੋਂ ਘੱਟ ਉਮਰ ਦੇ ਬੱਚੇ ਨਾਲ ਮੌਖਿਕ ਸੰਭੋਗ ਦੇ ਪੰਜ ਮਾਮਲਿਆਂ 'ਚ ਸ਼ੱਕੀ ਵਜੋਂ ਪਛਾਣੇ ਜਾਣ ਤੋਂ ਬਾਅਦ ਹੋਈ ਹੈ। ਉਸ ਨੂੰ ਇਸ ਸਮੇਂ ਮਾਰਟੀਨੇਜ਼ ਹਿਰਾਸਤ ਸਹੂਲਤ 'ਚ ਰੱਖਿਆ ਗਿਆ ਤੇ ਉਸ ਦੀ ਜ਼ਮਾਨਤ ਪੰਜ ਮਿਲੀਅਨ ਡਾਲਰ ਰੱਖੀ ਗਈ ਹੈ। Canada ਦੇ ਸਾਬਕਾ ਪ੍ਰਧਾਨ ਮੰਤਰੀ Stephan Harper ਨੇ ਸੋਮਵਾਰ ਨੂੰ ਸਸਕੈਟੂਨ 'ਚ ਸਾਲਾਨਾ ਮਿਡਵੈਸਟਰਨ ਲੈਜਿਸਲੇਟਿਵ ਕਾਨਫਰੰਸ ਮੀਟਿੰਗ ਲਈ ਇਕੱਠੇ ਹੋਏ ਕੈਨੇਡੀਅਨ ਤੇ ਅਮਰੀਕੀ ਵਿਧਾਇਕਾਂ ਨੂੰ ਕਿਹਾ ਕਿ ਉਹ ਆਟਵਾ ਨੂੰ ਸੰਯੁਕਤ ਰਾਜ ਤੋਂ ਬਾਹਰ ਨਵੇਂ ਵਪਾਰਕ ਭਾਈਵਾਲ ਲੱਭਣ ਦੀ ਅਪੀਲ ਕਰ ਰਹੇ ਨੇ। ਉਹਨਾਂ ਕਿਹਾ ਕਿ ਇਹ ਕਹਿਣਾ ਉਚਿਤ ਹੈ ਕਿ ਉਹ ਸ਼ਾਇਦ ਕੈਨੇਡੀਅਨ ਇਤਿਹਾਸ 'ਚ ਸਭ ਤੋਂ ਵੱਧ ਅਮਰੀਕੀ ਪੱਖੀ ਪ੍ਰਧਾਨ ਮੰਤਰੀ ਨੇ। ਸਾਨੂੰ Trump ਪ੍ਰਸ਼ਾਸਨ ਨਾਲ ਥੋੜ੍ਹੇ ਸਮੇਂ ਲਈ ਕੁਝ ਕਰਨਾ ਪਵੇਗਾ, ਪਰ ਇਹ ਅਸਲ 'ਚ ਇਸ ਦੇਸ਼ ਲਈ ਆਪਣੇ ਵਪਾਰ ਨਿਰਯਾਤ ਬਾਜ਼ਾਰਾਂ ਨੂੰ ਸੱਚਮੁੱਚ ਵਿਭਿੰਨ ਬਣਾਉਣ ਲਈ ਇੱਕ ਜਾਗਣ ਦੀ ਘੰਟੀ ਹੈ। ਹਾਰਪਰ ਨੇ ਕਿਹਾ ਕਿ ਉਹਨਾਂ ਨੂੰ ਦੋ ਹਫ਼ਤੇ ਪਹਿਲਾਂ ਸਰਕਾਰ ਨੇ ਅਮਰੀਕੀ ਵਪਾਰ ਨੀਤੀ ਨਾਲ ਨਜਿੱਠਣ ਲਈ ਸਲਾਹ ਲਈ ਸੰਪਰਕ ਕੀਤਾ ਸੀ। ਹਾਰਪਰ ਨੇ ਕਾਨਫਰੰਸ 'ਚ ਦੱਸਿਆ ਕਿ Canada ਨੂੰ ਹੁਣ ਆਪਣੀ ਸੁਰੱਖਿਆ ਲਈ ਵਾਸ਼ਿੰਗਟਨ ਤੇ ਨਿਰਭਰ ਨਹੀਂ ਹੋਣਾ ਚਾਹੀਦਾ, ਜਦਕਿ ਸਰਹੱਦ ਇੱਕ ਸਾਂਝੀ ਜ਼ਿੰਮੇਵਾਰੀ ਹੈ। ਆਓ ਇਹ ਯਕੀਨੀ ਬਣਾਈਏ ਕਿ ਅਸੀਂ ਰੱਖਿਆ ਤੇ ਬਹੁਤ ਜ਼ਿਆਦਾ ਖਰਚ ਕਰੀਏ ਤਾਂ ਜੋ ਅਸੀਂ ਸੰਯੁਕਤ ਰਾਜ ਤੋਂ ਸੁਤੰਤਰ ਤੌਰ ਤੇ ਆਪਣੀ ਜ਼ਮੀਨ, ਸਮੁੰਦਰ ਤੇ ਅਸਮਾਨ ਲਈ ਜ਼ਿੰਮੇਵਾਰ ਹੋ ਸਕੀਏ। ਹਾਰਪਰ ਨੇ ਕਿਹਾ ਕਿ ਜਦੋਂ ਕਿ ਵਾਸ਼ਿੰਗਟਨ Tariff ਰਾਹੀਂ ਆਰਥਿਕ ਵਿਕਾਸ ਨੂੰ ਅੱਗੇ ਵਧਾਉਣ ਦੀ ਇੱਕ ਅਸਫਲ ਆਰਥਿਕ ਨੀਤੀ ਦੀ ਵਰਤੋਂ ਕਰ ਰਿਹਾ ਹੈ, ਅਮਰੀਕਾ ਨੂੰ ਅਜੇ ਵੀ ਵਪਾਰਕ ਭਾਈਵਾਲਾਂ ਦੀ ਲੋੜ ਹੈ। ਅਸੀਂ ਭਵਿੱਖ 'ਚ ਅਜਿਹੀ ਸਥਿਤੀ 'ਚ ਨਹੀਂ ਹੋ ਸਕਦੇ ਜਿੱਥੇ ਸਾਨੂੰ ਇਸ ਤਰੀਕੇ ਨਾਲ ਧਮਕੀ ਦਿੱਤੀ ਜਾ ਸਕੇ ਅਤੇ ਇਹ ਲਾਭ ਨਹੀਂ ਹੈ। ਉਹਨਾਂ ਕਿਹਾ ਕਿ ਸਾਨੂੰ ਉਮੀਦ ਹੈ ਕਿ ਅਮਰੀਕੀ ਇਹ ਸਮਝਣਗੇ ਕਿ ਉਹ ਆਪਣੇ ਅੰਤਰਰਾਸ਼ਟਰੀ ਸਹਿਯੋਗੀਆਂ ਤੇ ਵਪਾਰਕ ਭਾਈਵਾਲਾਂ ਨੂੰ ਹਲਕੇ 'ਚ ਨਹੀਂ ਲੈ ਸਕਦੇ। ਚੀਨ ਵਿਸ਼ਵ ਵਪਾਰ ਸੰਗਠਨ ਦੇ ਢੰਗਾਂ ਦੀ ਵਰਤੋਂ ਕਰਕੇ ਵਿਸ਼ਵ ਵਪਾਰ ਨੂੰ ਕਮਜ਼ੋਰ ਕਰ ਰਿਹਾ ਹੈ। ਉਹਨਾਂ ਕਿਹਾ ਕਿ ਟਰਾਂਸ ਪੈਸੀਫਿਕ ਭਾਈਵਾਲੀ ਲਈ ਵਿਆਪਕ ਤੇ ਪ੍ਰਗਤੀਸ਼ੀਲ ਸਮਝੌਤੇ ਰਾਹੀਂ ਬਣਾਇਆ ਗਿਆ ਪੈਸੀਫਿਕ ਰਿਮ ਵਪਾਰ ਬਲਾਕ Canada ਨੂੰ ਉਹਨਾਂ ਦੇਸ਼ਾਂ ਨਾਲ ਵਪਾਰ ਕਰਨ ਦੀ ਆਗਿਆ ਦਿੰਦਾ ਹੈ ਜੋ ਗਲੋਬਲ ਨਿਯਮਾਂ ਦਾ ਸਤਿਕਾਰ ਕਰਦੇ ਨੇ। ਉਹਨਾਂ ਇਹ ਵੀ ਖੁਲਾਸਾ ਕੀਤਾ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਵਜੋਂ ਆਪਣੇ ਸਮੇਂ ਦੌਰਾਨ ਅਮਰੀਕੀ ਅਧਿਕਾਰੀਆਂ ਨੂੰ ਕਿਹਾ ਸੀ ਕਿ ਈਰਾਨ ਨੂੰ ਪਰਮਾਣੂ ਬੰਬ ਪ੍ਰਾਪਤ ਕਰਨ ਤੋਂ ਰੋਕਣ ਲਈ ਫੌਜੀ ਜਵਾਬ ਦੀ ਲੋੜ ਹੋਵੇਗੀ।
Canada ਭਾਵੇਂ ਫਰਾਂਸ ਵਾਂਗ ਫਿਲਹਾਲ ਫਲਸਤੀਨ ਨੂੰ ਇੱਕ ਮੁਲਕ ਦੇ ਤੌਰ ਤੇ ਮਾਨਤਾ ਨਹੀਂ ਦੇ ਰਿਹਾ, ਪਰ ਫਿਰ ਵੀ ਉਹ ਫਲਸਤੀਨੀ ਅਥਾਰਟੀ ਨੂੰ ਵਿਸ਼ਵ ਪੱਧਰ ਤੇ ਮਾਨਤਾ ਪ੍ਰਾਪਤ ਦੇਸ਼, ਜਿਸ ਵਿੱਚ ਗਾਜ਼ਾ ਤੇ ਵੈਸਟ ਬੈਂਕ ਵੀ ਸ਼ਾਮਲ ਹੋਵੇਗਾ, ਬਣਾਉਣ ਦੀ ਤਿਆਰੀ ਲਈ ਫੰਡਿੰਗ ਦੇ ਰਿਹਾ ਹੈ। Canada ਨੇ ਗਾਜ਼ਾ 'ਚ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਲੋਕਾਂ ਲਈ ਤੀਹ ਮਿਲੀਅਨ ਡਾਲਰ ਦੀ ਹੋਰ ਮਨੁੱਖਤਾਵਾਦੀ ਮਦਦ ਦਾ ਐਲਾਨ ਕੀਤਾ ਹੈ। ਵਿਦੇਸ਼ ਮਾਮਲਿਆਂ ਦੀ ਮੰਤਰੀ ਅਨੀਤਾ ਆਨੰਦ ਨੇ ਸੋਮਵਾਰ ਨੂੰ ਨਿਊਯਾਰਕ 'ਚ ਇੱਕ ਸੰਯੁਕਤ ਰਾਸ਼ਟਰ ਦੀ ਕਾਨਫਰੰਸ 'ਚ ਕਿਹਾ ਕਿ ਮਿਡਲ ਈਸਟ 'ਚ ਲੰਬੇ ਸਮੇਂ ਦੀ ਸ਼ਾਂਤੀ ਲਈ ਫਲਸਤੀਨੀ ਮਾਮਲਾ ਕੇਂਦਰੀ ਮੁੱਦਾ ਹੈ। ਉਹਨਾਂ ਕਿਹਾ ਕਿ ਇੱਕ ਕਾਰਜਸ਼ੀਲ ਫਲਸਤੀਨੀ ਦੇਸ਼ ਬਣਾਉਣ ਲਈ ਲਾਜ਼ਮੀ ਹੈ ਕਿ ਉੱਥੇ ਚੁਣੀ ਹੋਈ ਅਤੇ ਲੋਕ ਸੇਵਕ ਸਰਕਾਰ ਹੋਵੇ। ਇਹ ਕਾਨਫਰੰਸ ਫਰਾਂਸ ਅਤੇ ਸਾਊਦੀ ਅਰਬ ਵੱਲੋਂ ਕਰਵਾਈ ਗਈ ਸੀ, ਜਿਸ ਦਾ ਮਕਸਦ ਇਜ਼ਰਾਈਲ ਤੇ ਫਲਸਤੀਨ ਲਈ ਦੋ ਮੁਲਕੀ ਹੱਲ ਲਈ ਰਾਹ ਤਲਾਸ਼ ਕਰਨਾ ਸੀ। Canada ਕਾਫੀ ਸਮੇਂ ਤੋਂ ਦੋ ਮੁਲਕੀ ਹੱਲ ਦੀ ਹਮਾਇਤ ਕਰ ਰਿਹਾ ਹੈ। Canada ਸਮੇਤ ਹੋਰ ਦੇਸ਼ਾਂ ਨੂੰ ਇਹ ਚਿੰਤਾ ਹੈ ਕਿ ਇਜ਼ਰਾਈਲ ਦੀ ਸਰਕਾਰ ਫਲਸਤੀਨ ਦੇ ਇੱਕ ਦੇਸ਼ ਬਣ ਸਕਣ ਦੀ ਸੰਭਾਵਨਾ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਕੁਝ ਇਜ਼ਰਾਈਲੀ ਮੰਤਰੀ ਗਾਜ਼ਾ ਦੀ ਆਬਾਦੀ ਨੂੰ ਛੋਟੇ ਇਲਾਕੇ 'ਚ ਸੀਮਤ ਕਰਨ ਜਾਂ ਹੋਰ ਦੇਸ਼ਾਂ 'ਚ ਭੇਜਣ ਦੀ ਗੱਲ ਕਰ ਰਹੇ ਨੇ। ਆਨੰਦ ਨੇ ਆਪਣੀ ਗੱਲ 'ਚ ਇਹ ਵੀ ਕਿਹਾ ਕਿ ਫਲਸਤੀਨ ਦੀ ਸਰਕਾਰ ਵਿੱਚ ਮੌਜੂਦਾ ਭਰੋਸੇ ਦੀ ਕਮੀ ਹੈ। ਇਸ ਵੇਲੇ ਵੈਸਟ ਬੈਂਕ ਦਾ ਕੰਟਰੋਲ ਫਤਾਹ ਪਾਰਟੀ ਕੋਲ ਹੈ, ਜਦਕਿ ਗਾਜ਼ਾ 'ਚ ਹਮਾਸ ਰਾਜ ਕਰਦੀ ਹੈ। ਦੋਹਾਂ ਥਾਵਾਂ ਤੇ ਦੋ ਹਜ਼ਾਰ ਛੇ ਤੋਂ ਚੋਣਾਂ ਨਹੀਂ ਹੋਈਆਂ ਤੇ ਲੋਕਾਂ 'ਚ ਭ੍ਰਸ਼ਟਾਚਾਰ ਨੂੰ ਲੈ ਕੇ ਗੰਭੀਰ ਚਿੰਤਾਵਾਂ ਨੇ। ਆਨੰਦ ਨੇ ਕਿਹਾ ਕਿ ਹਮਾਸ, ਜਿਸ ਨੂੰ Canada ਇੱਕ ਅੱਤਵਾਦੀ ਸੰਗਠਨ ਮੰਨਦਾ ਏ, ਉਸ ਦੀ ਭਵਿੱਖ ਦੇ ਫਲਸਤੀਨੀ ਦੇਸ਼ 'ਚ ਕੋਈ ਭੂਮਿਕਾ ਨਹੀਂ ਹੋਣੀ ਚਾਹੀਦੀ। ਉਹਨਾਂ ਨੇ ਇਹ ਵੀ ਕਿਹਾ ਕਿ ਫਲਸਤੀਨੀ ਅਥਾਰਟੀ ਨੂੰ ਗਾਜ਼ਾ ਤੇ ਵੈਸਟ ਬੈਂਕ ਨੂੰ ਚੰਗੀ ਤਰ੍ਹਾਂ ਚਲਾਉਣ ਲਈ ਸੁਧਾਰ ਲਿਆਉਣੇ ਪੈਣਗੇ। ਉਹਨਾਂ ਇਹ ਵੀ ਐਲਾਨ ਕੀਤਾ ਕਿ Canada ਇਸ ਸਾਲ ਦਸ ਮਿਲੀਅਨ ਡਾਲਰ ਖਰਚ ਕਰੇਗਾ ਤਾਂ ਜੋ ਫਲਸਤੀਨੀ ਅਥਾਰਟੀ ਨੂੰ ਸੁਧਾਰਾਂ ਅਤੇ ਸਿਸਟਮ ਮਜ਼ਬੂਤ ਕਰਨ 'ਚ ਮਦਦ ਮਿਲੇ। ਉਹਨਾਂ ਨੇ ਗਾਜ਼ਾ ਲਈ ਮਨੁੱਖਤਾਵਾਦੀ ਮਦਦ ਦਾ ਵੀ ਐਲਾਨ ਕੀਤਾ, ਪਰ ਇਹ ਵੀ ਕਿਹਾ ਕਿ ਇਹ ਮਦਦ ਉੱਥੇ ਦੇ ਲੋਕਾਂ ਤੱਕ ਤਦ ਹੀ ਪਹੁੰਚ ਸਕੇਗੀ ਜਦੋਂ ਉਹਨਾਂ ਤੱਕ ਬਿਨਾਂ ਰੁਕਾਵਟ ਪਹੁੰਚ ਦੀ ਆਗਿਆ ਮਿਲੇ। ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਐਤਵਾਰ ਨੂੰ ਕਿਹਾ ਸੀ ਕਿ ਗਾਜ਼ਾ 'ਚ ਬਹੁਤ ਘੱਟ ਮਦਦ ਜਾਣ ਦੀ ਇਜਾਜ਼ਤ ਮਿਲ ਰਹੀ ਹੈ ਅਤੇ ਭੁੱਖਮਰੀ ਦੀਆਂ ਰਿਪੋਰਟਾਂ ਨੂੰ ਉਹਨਾਂ ਨੇ ਰੱਦ ਕਰ ਦਿੱਤਾ ਸੀ। ਆਨੰਦ ਨੇ ਇਹ ਵੀ ਕਿਹਾ ਕਿ ਇਜ਼ਰਾਈਲ ਤੇ ਫਲਸਤੀਨ ਦੇ ਵਿਚਕਾਰ ਸਾਲਾਂ ਤੋਂ ਚੱਲ ਰਹੇ ਝਗੜੇ ਦੀ ਜੜ੍ਹ ਇਹ ਹੈ ਕਿ ਦੋਹਾਂ ਪਾਸੇ ਲੋਕ ਇਹ ਝਗੜਾ ਵੱਖ-ਵੱਖ ਢੰਗ ਨਾਲ ਵੇਖਦੇ ਨੇ। ਸ਼ਾਂਤੀ ਲਈ ਇਹ ਜ਼ਰੂਰੀ ਹੈ ਕਿ ਦੋਹਾਂ ਪਾਸੇ ਸੱਚਾਈ ਨੂੰ ਇਕੱਠਾ ਸਾਂਝੇ ਤੌਰ ਤੇ ਮੰਨਣ। ਟਰੰਪ ਪ੍ਰਸ਼ਾਸਨ ਨੇ ਇਸ ਕਾਨਫਰੰਸ ਦੀ ਨਿੰਦਾ ਕੀਤੀ ਹੈ। ਅਮਰੀਕਾ ਦੇ ਵਿਦੇਸ਼ ਵਿਭਾਗ ਨੇ ਕਿਹਾ ਕਿ ਇਹ ਬੇਵਕਤ ਅਤੇ ਵਿਅਰਥ ਇਕੱਠ ਹੈ ਜੋ ਗਾਜ਼ਾ 'ਚ ਜੰਗ ਰੋਕਣ ਵਾਲੀਆਂ ਕੋਸ਼ਿਸ਼ਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਅਮਰੀਕਾ ਨੇ ਕਿਹਾ ਕਿ ਇਹ ਕਾਨਫਰੰਸ ਹਮਾਸ ਨੂੰ ਹੋਰ ਹੌਸਲਾ ਦੇਵੇਗੀ ਤੇ ਇਹ ਸੱਤ ਅਕਤੂਬਰ ਦੇ ਪੀੜਤਾਂ ਦੀ ਬੇਇੱਜ਼ਤੀ ਹੈ। ਪਰ ਇਸ ਦੇ ਨਾਲ ਹੀ ਅਮਰੀਕੀ ਰਾਸ਼ਟਰਪਤੀ Donald Trump ਨੇ ਇਜ਼ਰਾਈਲ ਤੇ ਦਬਾਅ ਪਾਇਆ ਹੈ ਕਿ ਉਹ ਗਾਜ਼ਾ 'ਚ ਹੋਰ ਮਦਦ ਜਾਣ ਦੇਵੇ। ਸੋਮਵਾਰ ਸਵੇਰੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਸੀ ਕਿ Canada ਆਪਣੇ ਸਾਥੀ ਦੇਸ਼ਾਂ ਨਾਲ ਮਿਲ ਕੇ ਇੱਕ ਅਜਿਹੇ ਭਵਿੱਖੀ ਫਲਸਤੀਨੀ ਮੁਲਕ ਦੀ ਮੰਗ ਕਰਦਾ ਹੈ ਜਿਸ ਵਿੱਚ ਹਮਾਸ ਦੀ ਕੋਈ ਭੂਮਿਕਾ ਨਾ ਹੋਵੇ।
ਡੇਟਿੰਗ ਐਪਸ ਦੀ ਵਰਤੋਂ ਅਮਰੀਕਾ 'ਚ ਨਾਬਾਲਗਾਂ 'ਚ ਤੇਜ਼ੀ ਨਾਲ ਵਧ ਰਹੀ ਹੈ। ਇੱਕ ਤਾਜ਼ਾ ਅਧਿਐਨ ਦੇ ਅਨੁਸਾਰ ਪਿਛਲੇ ਛੇ ਮਹੀਨਿਆਂ 'ਚ ਤੇਈ ਪੁਆਇੰਟ ਪੰਜ ਫੀਸਦ ਨਾਬਾਲਗਾਂ ਨੇ ਡੇਟਿੰਗ ਐਪਸ ਵਰਤੀ। ਇਹ ਅੰਕੜਾ ਪਹਿਲਾਂ ਦੇ ਅਨੁਮਾਨਾਂ ਨਾਲੋਂ ਕਾਫੀ ਵੱਧ ਹੈ। ਅਮਰੀਕਾ ਦੀ ਨਾਰਥ ਵੈਸਟਰਨ ਯੂਨੀਵਰਸਿਟੀ ਦੀ ਪ੍ਰੋਫੈਸਰ ਲਿਲੀਅਨ ਲੀ ਦੇ ਅਨੁਸਾਰ ਜੋ ਨਾਬਾਲਗ ਕਦੇ-ਕਦੇ ਡੇਟਿੰਗ ਐਪ ਵਰਤਦੇ ਨੇ, ਉਹਨਾਂ ਵਿੱਚ ਮਾਨਸਿਕ ਸਮੱਸਿਆਵਾਂ ਘੱਟ ਹੁੰਦੀਆਂ ਨੇ, ਪਰ ਜੋ ਨਿਯਮਿਤ ਤੌਰ ਤੇ ਇਹ ਐਪ ਵਰਤਦੇ ਨੇ, ਉਹਨਾਂ 'ਚ ਡਿਪਰੈਸ਼ਨ ਤੇ ਰਿਸਕੀ ਵਿਵਹਾਰ ਦੇ ਲੱਛਣ ਵੱਧ ਪਾਏ ਜਾਂਦੇ ਨੇ। ਇਹ ਅਧਿਐਨ ਇੱਕ ਸੌ ਉਣੰਜਾ ਨਾਬਾਲਗਾਂ ਤੇ ਕੀਤਾ ਗਿਆ, ਜਿਨ੍ਹਾਂ ਵਿੱਚੋਂ ਪੈਂਤੀ ਨੇ ਐਕਟਿਵ ਤੌਰ ਤੇ ਡੇਟਿੰਗ ਐਪ ਵਰਤੀਆਂ। ਇਹ ਅਧਿਐਨ ਕੀਬੋਰਡ ਐਕਟੀਵਿਟੀ ਦੇ ਆਧਾਰ ਤੇ ਕੀਤਾ ਗਿਆ, ਜਿਸ ਨਾਲ ਯੂਜ਼ਰ ਦੀ ਹਰੇਕ ਹਰਕਤ ਤੇ ਨਜ਼ਰ ਰੱਖੀ ਗਈ। ਹਾਲਾਂਕਿ ਐਪ ਉੱਤੇ ਹੋ ਰਹੀਆਂ ਲਾਈਕ ਜਾਂ ਡਿਸਲਾਈਕ ਐਕਸ਼ਨ ਨੂੰ ਟਰੈਕ ਨਹੀਂ ਕੀਤਾ ਗਿਆ। ਐਕਸਪਰਟ ਅਨੁਸਾਰ ਡੇਟਿੰਗ ਐਪਸ ਨਾਲ ਕੁਝ ਮੁੱਖ ਚਿੰਤਾਵਾਂ ਜੁੜੀਆਂ ਹੋਈਆਂ ਨੇ। ਨਾਬਾਲਗਾਂ ਨੂੰ ਨਕਲੀ ਪ੍ਰੋਫਾਈਲ ਰਾਹੀਂ ਭਰੋਸੇ 'ਚ ਲੈ ਕੇ ਉਹਨਾਂ ਦੀ ਨਿੱਜੀ ਜਾਣਕਾਰੀ ਲੈ ਕੇ ਬਲੈਕਮੇਲ ਕੀਤਾ ਜਾ ਸਕਦਾ ਹੈ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਜਿਸ ਨਾਲ ਗੱਲ ਕਰ ਰਹੇ ਨੇ, ਉਹ ਅਸਲ 'ਚ ਕੌਣ ਹੈ। ਇਸ ਤੋਂ ਇਲਾਵਾ ਇਹ ਐਪਸ ਨਾਬਾਲਗਾਂ ਨੂੰ ਸਿਖਾਉਂਦੀਆਂ ਨੇ ਕਿ ਰਿਸ਼ਤੇ ਆਸਾਨੀ ਨਾਲ ਬਣਦੇ ਅਤੇ ਟੁੱਟਦੇ ਨੇ, ਜਦਕਿ ਅਸਲ ਜ਼ਿੰਦਗੀ 'ਚ ਸਬੰਧ ਨਿਭਾਉਣ ਲਈ ਸੰਵਾਦ, ਸਮਝਦਾਰੀ ਅਤੇ ਸਬਰ ਦੀ ਲੋੜ ਹੁੰਦੀ ਹੈ। ਮਾਪਿਆਂ ਲਈ ਇਹ ਜ਼ਰੂਰੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਆਫਲਾਈਨ ਗਤੀਵਿਧੀਆਂ ਵੱਲ ਉਤਸ਼ਾਹਿਤ ਕਰਨ, ਤਾਂ ਜੋ ਉਹ ਸਿਹਤਮੰਦ ਰਿਸ਼ਤਿਆਂ ਅਤੇ ਸਮਾਜਿਕ ਜੀਵਨ ਬਾਰੇ ਅਸਲ 'ਚ ਸਿੱਖ ਸਕਣ। ਅਮਰੀਕਾ 'ਚ ਮਾਸੂਮ ਲੋਕਾਂ ਨੂੰ ਨਿਸ਼ਾਨਾ ਬਣਾਉਣ ਦੀਆਂ ਦੋ ਵਾਰਦਾਤਾਂ ਦੌਰਾਨ ਘੱਟੋ-ਘੱਟ ਸੱਤ ਜਣਿਆਂ ਨੂੰ ਜਾਨ ਗਵਾਉਣੀ ਪਈ, ਜਦਕਿ ਕਈ ਹੋਰ ਜ਼ਖਮੀ ਹੋ ਗਏ। ਨਿਊਯਾਰਕ ਸ਼ਹਿਰ 'ਚ ਇੱਕ ਸਿਰਫਰੇ ਵੱਲੋਂ ਪੁਲਿਸ ਅਫਸਰ ਸਣੇ ਚਾਰ ਜਣਿਆਂ ਦੀ ਗੋਲੀਆਂ ਮਾਰ ਕੇ ਹੱਤਿਆ ਕਰਨ ਦੀ ਖਬਰ ਟੀਵੀ ਚੈਨਲਾਂ ਤੇ ਚੱਲ ਰਹੀ ਸੀ ਕਿ ਨੇਵਾਡਾ ਸੂਬੇ ਦੇ ਰੀਨੋ ਸ਼ਹਿਰ 'ਚ ਸਭ ਤੋਂ ਵੱਡਾ ਕੈਸੀਨੋ ਗੋਲੀਬਾਰੀ ਦਾ ਨਿਸ਼ਾਨਾ ਬਣਨ ਦੀ ਰਿਪੋਰਟ ਆ ਗਈ, ਜਿੱਥੇ ਤਿੰਨ ਜਣੇ ਮਾਰੇ ਗਏ। ਪੁਲਿਸ ਗੋਲੀ ਨਾਲ ਜ਼ਖਮੀ ਹੋਏ ਸ਼ੱਕੀ ਨੂੰ ਗ੍ਰਿਫਤਾਰ ਕਰ ਚੁੱਕੀ ਹੈ, ਪਰ ਫਿਲਹਾਲ ਇਹ ਪਤਾ ਨਹੀਂ ਲੱਗ ਸਕਿਆ ਕਿ ਉਹ ਗ੍ਰੈਂਡ ਸਿਏਰਾ ਰਿਜ਼ੋਰਟ 'ਚ ਬਤੌਰ ਮਹਿਮਾਨ ਦਾਖਲ ਹੋਇਆ ਜਾਂ ਇੱਥੇ ਕੰਮ ਕਰਦਾ ਸੀ। ਗ੍ਰੈਂਡ ਸਿਏਰਾ ਰਿਜ਼ੋਰਟ ਰੀਨੋ ਸ਼ਹਿਰ ਦੀਆਂ ਪ੍ਰਸਿੱਧ ਥਾਵਾਂ 'ਚੋਂ ਇੱਕ ਹੈ, ਜਿੱਥੇ ਰਾਸ਼ਟਰਪਤੀ Donald Trump ਪਿਛਲੇ ਸਾਲ ਚੋਣ ਰੈਲੀ ਵੀ ਕਰ ਚੁੱਕੇ ਨੇ। ਪੁਲਿਸ ਨੇ ਦੱਸਿਆ ਕਿ ਜਾਨੀ ਨੁਕਸਾਨ ਹੋਰ ਵੀ ਜ਼ਿਆਦਾ ਹੋ ਸਕਦਾ ਸੀ, ਪਰ ਸ਼ੁਰੂਆਤ 'ਚ ਸ਼ੱਕੀ ਦੀ ਬੰਦੂਕ ਚੱਲੀ ਹੀ ਨਾ ਤੇ ਉਹ ਇਸ ਨੂੰ ਦਰੁਸਤ ਕਰਨ 'ਚ ਰੁੱਝ ਗਿਆ। ਇਸ ਮਗਰੋਂ ਉਸ ਨੇ ਗੋਲੀਆਂ ਚਲਾਈਆਂ ਤੇ ਪਾਰਕਿੰਗ ਰਾਹੀਂ ਪੈਦਲ ਹੀ ਫਰਾਰ ਹੋਣ ਦਾ ਯਤਨ ਕੀਤਾ, ਪਰ ਅੱਗੇ ਹਥਿਆਰਬੰਦ ਸੁਰੱਖਿਆ ਮੁਲਾਜ਼ਮਾਂ ਨੇ ਬੰਦੂਕਧਾਰੀ ਉੱਤੇ ਗੋਲੀਆਂ ਚਲਾ ਦਿੱਤੀਆਂ। ਬੰਦੂਕਧਾਰੀ ਕਿਸੇ ਤਰੀਕੇ ਨਾਲ ਬਚ ਕੇ ਨਿਕਲ ਗਿਆ ਤੇ ਪਾਰਕਿੰਗ 'ਚ ਮੌਜੂਦ ਇੱਕ ਸ਼ਖਸ ਨੂੰ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ। ਇਸੇ ਦੌਰਾਨ ਪੁਲਿਸ ਮੌਕੇ ਤੇ ਪੁੱਜ ਗਈ ਅਤੇ ਘੇਰਾਬੰਦੀ ਕਰਦਿਆਂ ਸ਼ੱਕੀ ਨੂੰ ਕਾਬੂ ਕਰ ਲਿਆ, ਜਿਸ ਕੋਲੋਂ ਕਈ ਮੈਗਜ਼ੀਨ ਬਰਾਮਦ ਹੋਏ। ਪੁਲਿਸ ਦਾ ਕਹਿਣਾ ਹੈ ਕਿ ਸ਼ੱਕੀ ਜਲਦ ਕਾਬੂ ਨਾ ਕੀਤਾ ਜਾਂਦਾ ਤਾਂ ਉਹ ਕਈ ਹੋਰ ਮੌਤਾਂ ਦਾ ਕਾਰਨ ਬਣ ਸਕਦਾ ਸੀ। ਉਧਰ ਨਿਊਯਾਰਕ ਸ਼ਹਿਰ 'ਚ ਗੋਲੀਬਾਰੀ ਮਗਰੋਂ ਖੁਦਕੁਸ਼ੀ ਕਰਨ ਵਾਲੇ ਬੰਦੂਕਧਾਰੀ ਦੀ ਸ਼ਨਾਖਤ ਸਤਾਈ ਸਾਲ ਦੇ ਸ਼ੇਨ ਤਮੂਰਾ ਵਜੋਂ ਕੀਤੀ ਗਈ ਹੈ। ਉਹ ਇੱਕ ਸਾਬਕਾ ਫੁੱਟਬਾਲ ਖਿਡਾਰੀ ਸੀ ਤੇ ਵਾਰਦਾਤ ਤੋਂ ਪਹਿਲਾਂ ਉਸਨੇ ਪੂਰੇ ਮੁਲਕ ਦਾ ਗੇੜਾ ਲਾਇਆ। ਅਸੌਲਟ ਰਾਈਫਲ ਨਾਲ ਲੈਸ ਤਮੂਰਾ ਜਿਸ ਇਮਾਰਤ 'ਚ ਦਾਖਲ ਹੋਇਆ, ਉਸ ਵਿੱਚ ਬਲੈਕਸਟੋਨ ਅਸੈਟ ਮੈਨੇਜਮੈਂਟ ਅਤੇ ਐਨ ਐਫ ਐਲ ਦੇ ਦਫ਼ਤਰ ਨੇ ਤੇ ਉੱਥੇ ਹੀ ਨਿਊਯਾਰਕ ਸਿਟੀ ਪੁਲਿਸ ਦਾ ਮੁਲਾਜ਼ਮ ਦੀਦਾਰੁਲ ਇਸਲਾਮ ਪ੍ਰਾਈਵੇਟ ਸੁਰੱਖਿਆ ਗਾਰਡ ਵਜੋਂ ਕੰਮ ਕਰ ਰਿਹਾ ਸੀ। ਤਮੂਰਾ ਨੇ ਇਮਾਰਤ 'ਚ ਦਾਖਲ ਹੁੰਦਿਆਂ ਹੀ ਗੋਲੀਆਂ ਚਲਾ ਦਿੱਤੀਆਂ ਤੇ ਦੀਦਾਰੁਲ ਇਸਲਾਮ ਸਣੇ ਚਾਰ ਜਣੇ ਮਾਰੇ ਗਏ। ਇਸ ਮਗਰੋਂ ਹਮਲਾਵਰ ਐਲੀਵੇਟਰ ਵੱਲ ਵਧਿਆ ਅਤੇ ਇੱਕ ਹੋਰ ਸਿਕਿਉਰਿਟੀ ਗਾਰਡ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ। ਇਮਾਰਤ ਦੀ ਤੇਤੀ ਮੰਜ਼ਿਲ ਤੇ ਪੁੱਜ ਕੇ ਸ਼ੱਕੀ ਨੇ ਖੁਦ ਨੂੰ ਗੋਲੀ ਮਾਰ ਲਈ। ਇੱਥੇ ਦੱਸਣਾ ਬਣਦਾ ਹੈ ਕਿ ਦੋ ਬੱਚਿਆਂ ਦਾ ਪਿਤਾ ਦੀਦਾਰੁਲ ਇਸਲਾਮ ਬੰਗਲਾਦੇਸ਼ ਨਾਲ ਸੰਬੰਧਿਤ ਸੀ ਤੇ ਜਲਦ ਹੀ ਉਹ ਤੀਜੇ ਬੱਚੇ ਦਾ ਪਿਤਾ ਬਣ ਜਾਂਦਾ। ਉਧਰ ਵਾਰਦ ਦੇ ਇੱਕ ਚਸ਼ਮਦੀਦ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਇਲੈਂਸਰ ਦੇ ਬਾਵਜੂਦ ਗੋਲੀਆਂ ਚੱਲਣ ਦੀ ਆਵਾਜ਼ ਸੁਣੀ ਜਾ ਸਕਦੀ ਸੀ। ਪੁਲਿਸ ਵੱਲੋਂ ਇਸ ਗੱਲ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਕਿ ਤਮੂਰਾ ਐਨ ਐਫ ਐਲ ਦੇ ਦਫ਼ਤਰ ਨੂੰ ਨਿਸ਼ਾਨਾ ਬਣਾਉਣ ਇਮਾਰਤ 'ਚ ਦਾਖਲ ਹੋਇਆ, ਕਿਉਂਕਿ ਉਹ ਖੁਦ ਫੁੱਟਬਾਲ ਦੇ ਮੈਦਾਨ 'ਚ ਜ਼ੋਰ ਅਜ਼ਮਾਇਸ਼ ਕਰ ਚੁੱਕਾ ਸੀ। ਕੈਲੀਫੋਰਨੀਆ 'ਚ ਆਯੋਜਿਤ ਕੀਤੀ ਗਈ ਛੱਬੀ ਮੀਲ ਦੀ ਇੰਟਰਨੈਸ਼ਨਲ ਮੈਰਾਥਨ ਰੇਸ ਦੇ ਵਿੱਚ ਪ੍ਰੋਫੈਸਰ ਹਰਪਿੰਦਰਜੀਤ ਸਿੰਘ ਸਹੋਤਾ ਤੇ ਉਹਨਾਂ ਦੀ ਪਤਨੀ ਜੈਨਾ ਸਹੋਤਾ ਵੱਲੋਂ ਹਿੱਸਾ ਲਿਆ ਗਿਆ, ਜਿਸ ਨੂੰ ਇਸ ਜੋੜੇ ਨੇ ਇਨ ਟਾਈਮ ਪੂਰਾ ਕੀਤਾ ਤੇ ਇਹਨਾਂ ਨੂੰ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਗੌਰਤਲਬ ਹੈ ਕਿ ਪ੍ਰੋਫੈਸਰ ਹਰਪਿੰਦਰਜੀਤ ਸਿੰਘ ਸਹੋਤਾ ਤੇ ਉਹਨਾਂ ਦੀ ਪਤਨੀ ਜੈਨਾ ਸਹੋਤਾ ਹਰ ਸਾਲ ਇਸ ਮੈਰਾਥਨ 'ਚ ਭਾਗ ਲੈਂਦੇ ਨੇ। ਪ੍ਰੋਫੈਸਰ ਹਰਪਿੰਦਰਜੀਤ ਸਿੰਘ ਸਹੋਤਾ ਮੂਲ ਰੂਪ 'ਚ ਪੰਜਾਬ ਦੇ ਜਲੰਧਰ ਜ਼ਿਲ੍ਹੇ 'ਚ ਪੈਂਦੇ ਪਿੰਡ ਜਾਫਲ ਝਿੰਜਰ ਦੇ ਰਹਿਣ ਵਾਲੇ ਨੇ। ਸਹੋਤਾ ਪਰਿਵਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਪੰਜਾਬ 'ਚ ਸਮਾਜ ਭਲਾਈ ਦੇ ਕੰਮਾਂ 'ਚ ਆਪਣਾ ਮਹੱਤਵਪੂਰਨ ਯੋਗਦਾਨ ਪਾਇਆ ਜਾਂਦਾ ਰਿਹਾ ਹੈ। ਹਰਪਿੰਦਰਜੀਤ ਸਿੰਘ ਸਹੋਤਾ ਤੇ ਉਹਨਾਂ ਦੀ ਪਤਨੀ ਜੈਨਾ ਸਹੋਤਾ ਵੱਲੋਂ ਇੰਟਰਨੈਸ਼ਨਲ ਮੈਰਾਥਨ ਰੇਸ 'ਚ ਮੈਡਲ ਜਿੱਤਣ ਤੋਂ ਬਾਅਦ ਪਰਿਵਾਰ ਅਤੇ ਪੂਰੇ ਪਿੰਡ 'ਚ ਖੁਸ਼ੀ ਦਾ ਮਾਹੌਲ ਹੈ। ਦੁਨੀਆ ਦੇ ਸਭ ਤੋਂ ਅਮੀਰ ਆਦਮੀ ਐਲਨ ਮਸਕ ਇਸ ਸਮੇਂ ਬਲੂਮਬਰਗ ਬਿਲੀਨੀਅਰ ਇੰਡੈਕਸ 'ਚ ਤਿੰਨ ਸੌ ਅਠਾਹਠ ਅਰਬ ਡਾਲਰ ਦੀ ਕੁੱਲ ਜਾਇਦਾਦ ਦੇ ਨਾਲ ਸਿਖਰ ਤੇ ਨੇ, ਪਰ ਜਲਦੀ ਹੀ ਉਹਨਾਂ ਦੀ ਸਥਿਤੀ ਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ, ਕਿਉਂਕਿ ਓਰੇਕਲ ਦੇ ਸੰਸਥਾਪਕ ਲੈਰੀ ਐਲੀਸਨ ਦੀ ਕੁੱਲ ਜਾਇਦਾਦ ਦੋ ਸੌ ਨੜਿਨਵੇਂ ਬਿਲੀਅਨ ਡਾਲਰ ਤੱਕ ਪਹੁੰਚ ਗਈ ਹੈ। ਉਹ ਜਲਦੀ ਹੀ ਤਿੰਨ ਸੌ ਬਿਲੀਅਨ ਡਾਲਰ ਦੇ ਕਲੱਬ 'ਚ ਸ਼ਾਮਲ ਹੋ ਸਕਦੇ ਨੇ, ਜਿਸ ਵਿੱਚ ਇਸ ਸਮੇਂ ਮਸਕ ਇਕੱਲਾ ਹੈ। ਇਸ ਸਾਲ ਜਦੋਂ ਕਿ ਮਸਕ ਦੀ ਕੁੱਲ ਜਾਇਦਾਦ 'ਚ ਚੌਂਹਠ ਇਸ਼ਾਰੀਆ ਇੱਕ ਬਿਲੀਅਨ ਡਾਲਰ ਦੀ ਗਿਰਾਵਟ ਆਈ ਹੈ, ਲੈਰੀ ਐਲੀਸਨ ਦੀ ਦੌਲਤ 'ਚ ਇੱਕ ਸੌ ਸੱਤ ਬਿਲੀਅਨ ਡਾਲਰ ਦਾ ਜ਼ਬਰਦਸਤ ਵਾਧਾ ਹੋਇਆ ਹੈ। ਸੋਮਵਾਰ ਨੂੰ ਹੀ ਮਸਕ ਦੀ ਦੌਲਤ ਦੇ ਵਿੱਚ ਛੇ ਇਸ਼ਾਰੀਆ ਇਕਿਆਸੀ ਬਿਲੀਅਨ ਡਾਲਰ ਦਾ ਵਾਧਾ ਹੋਇਆ ਹੈ। ਮੁਕੇਸ਼ ਅੰਬਾਨੀ ਸੌ ਬਿਲੀਅਨ ਡਾਲਰ ਦੀ ਕੁੱਲ ਜਾਇਦਾਦ ਦੇ ਨਾਲ ਅਠਾਰ੍ਹਵੇਂ ਸਥਾਨ ਤੇ ਨੇ। ਸੋਮਵਾਰ ਨੂੰ ਉਹਨਾਂ ਦੀ ਦੌਲਤ 'ਚ ਪੰਜ ਸੌ ਉਣਾਹਠ ਮਿਲੀਅਨ ਡਾਲਰ ਦੀ ਗਿਰਾਵਟ ਆਈ, ਹਾਲਾਂਕਿ ਉਹਨਾਂ ਨੇ ਦੋ ਹਜ਼ਾਰ ਪੱਚੀ 'ਚ ਹੁਣ ਤੱਕ ਨੌਂ ਇਸ਼ਾਰੀਆ ਅਠਤਾਲੀ ਬਿਲੀਅਨ ਡਾਲਰ ਦਾ ਵਾਧਾ ਕੀਤਾ ਹੈ। ਗੌਤਮ ਅਡਾਨੀ ਹੁਣ ਇਸ ਸੂਚੀ 'ਚ ਚੋਟੀ ਦੇ ਵੀਹ ਵਿੱਚੋਂ ਬਾਹਰ ਹੋ ਗਏ ਨੇ। ਉਹਨਾਂ ਦੀ ਕੁੱਲ ਦੌਲਤ ਇਸ ਸਮੇਂ ਅੱਸੀ ਇਸ਼ਾਰੀਆ ਚਾਰ ਬਿਲੀਅਨ ਡਾਲਰ ਹੈ ਤੇ ਉਹ ਇੱਕੀਵੇਂ ਨੰਬਰ ਤੇ ਨੇ। ਸੋਮਵਾਰ ਨੂੰ ਉਹਨਾਂ ਦੀ ਕੁੱਲ ਜਾਇਦਾਦ ਦੇ ਵਿੱਚ ਚਾਰ ਸੌ ਬਾਈ ਮਿਲੀਅਨ ਡਾਲਰ ਦੀ ਗਿਰਾਵਟ ਆਈ, ਹਾਲਾਂਕਿ ਇੱਕ ਸਾਲ 'ਚ ਕੁੱਲ ਇੱਕ ਇਸ਼ਾਰੀਆ ਛਿਆਹਠ ਬਿਲੀਅਨ ਦਾ ਵਾਧਾ ਦਰਜ ਕੀਤਾ ਗਿਆ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ tv punjab.